ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੰਗਲਿਸ਼ ਵਾਲਿਆਂ ਨੂੰ ਗੁੱਡ ਮਾਰਨਿੰਗ। ਤੇ ਅੱਜ ਦਾ ਜਿਹੜੀ ਸਵੇਰ ਦੀ ਸਵੇਰ ਹੈ, ਦੇਖੋ ਹਨਾ, ਅੱਜ ਆਪਾਂ ਪ੍ਰਭਾਤ ਫੇਰੀ ਤੇ ਗਏ ਸੀ ਤੇ ਲੰਗਰ ਕਾਫੀ ਜਗ੍ਹਾ ਤੇ ਸੀਗਾ, ਚਾਰ ਪੰਜ ਜਗ੍ਹਾਵਾਂ ਤੇ, ਤੇ ਉਸ ਦੀ ਵੀਡੀਓ ਵੀ ਆਪਾਂ ਜਲਦੀ ਹੀ ਅੱਜ ਹੀ ਅਪਲੋਡ ਕਰਾਂਗੇ। ਤੇ ਦੇਖੋ ਅੱਜ ਦੇ ਜਿਹੜੀ ਸਵੇਰ ਦੀ ਸਵੇਰ ਦਾ ਹਨਾ, ਦੇਖੋ ਮਾਹੌਲ ਹੈ ਕੁਛ ਇਸ ਤਰ੍ਹਾਂ ਦਾ। ਧੁੰਦ ਥੋੜ੍ਹੀ ਥੋੜ੍ਹੀ ਹੈਗੀ ਹੈ, ਦਰਮਿਆਨੀ ਜਿਹੀ ਧੁੰਦ ਹੈ, ਜ਼ਿਆਦਾ ਧੁੰਦ ਨਹੀਂ ਕਹਿ ਸਕਦੇ। ਤੇ ਜਿਹੜਾ ਸੀਨ ਹੈਗਾ ਉੱਪਰ ਦਾ ਦੇਖੋ ਤੁਸੀਂ, ਬਹੁਤ ਸੋਹਣਾ ਸੀਨ ਹੈ। ਦੇਖੋ ਕਿੰਨਾ ਵਧੀਆ ਨਜ਼ਾਰਾ ਹੈ ਨਾ, ਦੇਖਣ ਦੇ ਵਿੱਚ ਕਿੰਨਾ ਵਧੀਆ ਮਾਹੌਲ ਬਣਦਾ, ਦੇਖੋ ਸਕੂਨ ਮਿਲਦਾ ਦੇਖ ਕੇ। ਤੇ ਛੋਟੇ ਜਿਹੇ vlog ਦੇ ਵਿੱਚ ਕੁਛ ਇੰਨਾ ਕੁ, ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਲੰਗਰ ਦੇ ਵਿੱਚ ਆਪਾਂ ਸੇਵਾ ਕਰਦੇ ਹਾਂ, ਕੁਛ ਵੀਡੀਓ ਬਣਾਈ ਸੀਗੀ। ਬਹੁਤ ਸਾਰੀ ਸੰਗਤ ਸਵੇਰ ਸਵੇਰ ਜਾਂਦੀ ਹੈ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀਆਂ ਦਿੰਦੀ ਹੈ ਸੰਗਤ ਤੇ ਸਾਰੇ ਪਿੰਡ ਦੇ ਵਿੱਚ ਫੇਰੀ ਪਾ ਕੇ ਸ਼ਰਧਾਂਜਲੀਆਂ ਦਿੰਦੇ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ ਹੈ ਅੱਜ ਦੇ ਦਿਨ। ਜੇਕਰ ਅੱਜ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਜ਼ੀਰ ਖਾਨ ਨੇ ਕਚਹਿਰੀ ਦੇ ਵਿੱਚ ਬੁਲਾਇਆ ਸੀ। ਤੇ ਦੂਸਰਾ ਇਹ ਹੈ ਕਿ ਮੋਤੀ ਰਾਮ ਜੀ ਨੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ, ਹਨਾ, ਠੰਡੇ ਬੁਰਜ ਦੇ ਵਿੱਚ। ਤੇ ਕੁਛ ਇਸ ਤਰ੍ਹਾਂ ਦਾ ਇਤਿਹਾਸ ਆਪਾਂ ਨੂੰ ਇੰਨਾ ਹੀ ਪਤਾ, ਜੇਕਰ ਤੁਹਾਨੂੰ ਕੁਛ ਵੱਧ ਪਤਾ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਤੇ ਧੰਨਵਾਦ। ਤੇ ਵੀ ਉਹਨਾਂ ਨੇ ਸਿੱਖ ਇਤਿਹਾਸ ਨੂੰ ਬਹੁਤ ਵੱਡਾ ਬਣਾਇਆ ਤੇ ਬਹੁਤ ਕੁਰਬਾਨੀਆਂ ਦਿੱਤੀਆਂ ਗੁਰੂ ਸਾਹਿਬ ਦੇ ਪਰਿਵਾਰ ਨੇ, ਗੁਰੂ ਸਾਹਿਬ ਨੇ। ਤੇ ਛੋਟੇ ਜਿਹੇ vlog ਦੇ ਵਿੱਚ ਕੁਛ ਇੰਨਾ ਕੁ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਧੰਨਵਾਦ।